ਮੈਂ ਜਦੋਂ ਆਦਮ ਨੂੰ ਕਹਿੰਦੇ ਮੈਂ ਕਹਾਣੀ ਪਸਾਦਾ ਨਹੀਂ ਮੈਂ ਉਹ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਬਣ ਜਾਪੇਗਾ ਪੈਸੇ ਨਹੀਂ ਬਣ ਜਾਣਗੇ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਉਂਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਯਾ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਗੋ ਤੁਸੀਂ ਕਹੋਗੇ ਜੀ ਇੱਥੇ ਤਾਂ ਸਾਨੂੰ ਵੋਟਾਂ ਪਾਈਆਂ ਸੀ ਉਹ ਕਹੂਏ ਜੀ ਜੋ ਤੁਹਾਡਾ ਉਦੋਂ ਵੋਟਾਂ ਮਿਲੇ ਰੇਟ ਸੀ ਉਦੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਹੁਣ ਤੁਹਾਨੂੰ ਦੇਣਾ ਪਏ ਕੀ ਕੀ ਬੋਲੋਗੇ ਜੀ ਉੱਥੇ ਨੀ ਵੀ ਪਾ ਕੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਐ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸੇ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਂਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀ ਨਹੀਂ ਚੱਕੀ ਜਾਣੀ ਗਰੀਬੀ ਆ ਉਹ ਚੱਕੀ ਜਾਣੀ ਐ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ਟੀ ਕਰਕੇ 2-2 ਲੱਖ ਰੁਪਏ ਦੀਆਂ ਤਰਗਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਹ ਤੋਂ ਅਮਰੀਕਾ ਚ ਚੱਕ ਜਾਂਦੇ ਆ। ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਚੋਂ ਤਿੰਨਾਂ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੀਆਂ ਨੌਕਰੀਆਂ ਮਿਲੀਆਂ ਆਪਣੇ ਪਿੰਡ? ਮੈਂ ਗੁਲੀਏ ਦਾ ਪਰਿਵਾਰ ਮਿਲੇ ਮੈਨੂੰ ਭੈਣ ਭਾਈ ਇਹਨਾਂ ਦੇ ਹੁਣ ਤੋਂ ਭੈਣ ਭਾਈ ਨੇ ਹਾਂ ਬਹੁਤ ਜ਼ਿਆਦੇ ਮਿਲੇ ਹਾਂ ਦੇਖੋ ਪਹਿਲਾਂ ਕਦੇ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਵਾੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਨਾ ਮੇਰਾ ਤੋੜਾਲ ਵੀ ਮੇਰੇ ਹੀ ਐ ਧਰਮਗੜ ਮੇਰਾ ਦੋ ਜੜਾ ਭਾਗ ਦਾ ਗੜਤੀ ਮੇਰੇ ਨੇ ਢਣਕਾਲ ਮੇਰਾ ਗੰਡੂਆ ਮੇਰਾ ਪਲੇੜਾ ਮੇਰਾ ਅੰਮਰੂ ਕੋਟੜਾ ਵੀ ਮੇਰਾ ਝਾੜੋ ਮੇਰਾ ਢੱਡਰੀਆਂ ਸਾਹੋ ਕੇ ਆ ਵੀਰ ਗਾਂ ਖਿਆੜਾ ਜਿੱਧਰੂ ਮਰਜੀ ਲੰਘ ਜੋ ਮੇਰੇ ਹੀ ਪਿੰਡ ਨੇ ਸਾਡੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੀਆਂ ਐ ਅਸੀਂ ਤਰੱਕੀ ਕਰੀਏ ਇਹ ਥੋੜੀ ਇੱਕ ਜਿਹੜੇ ਜਿਹੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਦਿਰਾਸ ਕਰਦਾ ਉਹ ਵੀ ਆ ਜਾਣ ਮੈਨੂੰ ਬੱਚੇ ਮੇਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਵਾਵਾਂਗੇ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਨੂੰ ਨੁਕਸ ਦਾ ਤੀਜਾ ਨੇਤਰ ਹੈ ਬਾਬਾ ਸਾਹਿਬ ਬੇਦਖਰ ਨੇ ਕਿਹਾ ਕਿ ਜਿਹੜੀ ਵਿੱਤਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤਹਾਡੂ ਵੀ ਤਹਾਡੂ ਉਹਨੇ ਧਾਰ ਮਾਰਨੀ ਹੈ ਮਾਰਨੀ ਹੈ ਵੱਡੇ ਬਣੂ ਕੀ ਗੱਲ ਜੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪਕੜਾ ਚੁੱਕ ਕੇ ਆਇਆ ਮੈਨੂੰ ਕੋਈ ਸਪੈਸ਼ਲ ਫੈਸਿਲਟੀਆਂ ਮਿਲੀਆਂ ਸੀ ਨਵੀਤੈ ਸਿੰਘ ਜੀ ਐਸਐਸ ਵਿੱਚ ਪੜ੍ਹੇ ਹੋਇਆ ਮੈਨੂੰ ਪੜਾ ਕਿਤੇ ਕੋਈ ਪਹਾੜਾ ਜਿਹਾ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਰੇ ਵਾਲੇ ਪਰਲੇ ਪਾਸੇ ਖੇਤ ਉੱਥੇ ਕੀਤੀ ਕੀਤੀ ਐ ਫੇਰੂਆ ਨੇ ਕੀਤੀ ਐ ਢਾਹ ਵਾਲੇ ਕੀਤੀ ਐ ਛੱਪੜ ਵਾਲੇ ਕੀਤੀ ਐ ਕੱਸੀ ਵਾਲੇ ਕੀਤੀ ਐ ਉਹ ਸਾਰਾ ਮੈਦਾ ਜਾਣਦੇ ਆ ਸਾਰੇ ਆ ਨਾਲ ਕਰੇ ਨੇ ਅੱਜ ਵੀ ਆਸ਼ੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈਨੂੰ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਇੱਥੇ ਇੱਥੇ ਪੈਂਦਾ ਉਹਨੂੰ ਉਤਾਰ ਇੱਥੇ ਉਹਦਾ ਬਾਅਦ ਪਤਾ ਲੱਗਦਾ ਕਿ ਕੁਲਤਕ ਮੰਗਰੋਂ ਕਾਲਾ ਹੋ ਗਿਆ ਬਾਅਦ ਬਾਰੇ ਕੋਲੇ ਆਉਂਦੇ ਯਾਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆਈਆਂ ਨੇ ਐਂ ਵਾਲੀਆਂ ਉਦੋਂ ਐਂ ਵਾਲੀ ਸੀ ਸਿੱਪੀ ਇੱਥੇ ਧਾਰ ਆਉਂਦੀ ਸੀ ਲਿਫਟ ਵਾਲੀ ਬੋਕੀ ਪਾੜ ਗਈ ਫੂ ਉਹਨਾਂ ਹੱਥਾਂ ਚ ਕੀ ਕੰਮ ਕੀਤਾ ਹੈ ਖਫੜਦ ਵਾਲੇ ਰੀੜੇ ਚਲਾਏ ਹੋਏ ਨੇ ਕੱਟੇ ਵੀ ਚਲਾਏ ਉਹਨੇ ਮੈਂ ਤਾਂ ਬੋਤੇ ਵੀ ਦੇਖੇ ਹੋਏ ਨੇ ਉਧਰ ਤੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਤੁਹਾਡੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਦਾ ਕੀ ਬਹਾਨਾ ਕੱਲ ਖ਼ਬਰਾਂ ਚ ਖ਼ਬਰ ਲੱਗੀ ਆ ਕਿ ਹੁਣ ਤਾਂ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਪੰਚ ਹੀ ਨੇ ਕੋਕ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਦੇ ਪਿੰਡ ਸਰਪੰਚ ਹੀ ਨਹੀਂ ਜਿੱਤੇ ਆ ਜੀ ਕਾਂਗਰਸੀ ਜਿੱਤ ਪਈ ਆਪ ਨਹੀਂ ਜਿੱਤਰੀ ਕੋਕ ਪਿੰਡ ਗਈ ਨਹੀਂ ਕਦੇ ਜੀ ਤੁਕ ਸੁਕ ਜਗਤ ਗਏ ਹੀ ਨਹੀਂ ਪਿੰਡਾਂ ਲਗੇ ਠੀਕ ਹੈ ਪਰ ਰਹਿ ਤੂੰ ਮਨ ਦਾ ਵੱਡਾ ਜਿੰਨਾ ਵੱਡਾ ਬੁਝੇ ਤਾਂ ਮੈਂ ਇਹ ਤੋ ਨਾ ਮੈਨੂੰ ਕੋਈ ਦਵਾਈ ਨਹੀਂ ਪਾਉਣਾ ਮੈਂ ਪੰਜਾਬ ਦਾ ਮੁਕਮੀ ਮੈਂ ਦਵਾਈ ਨਹੀਂ ਪਸਾਦਾ ਨਾ ਹੀ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਬਣ ਜਾਪੇ ਤਾਂ ਪੈਸੇ ਨਹੀਂ ਬਣ ਜਾਣਗੇ ਜਾਂ ਫਿਰ ਤਾਂ ਐਮਐਲਏ ਵੀ ਜੁੜ ਲਿਆ ਕਰੋ ਤੂੰ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਤੇ ਗਰੀਬਾਂ ਦਾ ਕਿਧਰ ਗਿਆ ਹੱਕ ਤੇ ਗਰੀਬੀ ਬਣ ਸਰਪੰਚ ਜਿੰਨਾ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿੰਨਾ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਦੇ ਕੋਲ ਪੈਸੇ ਨੇ ਉਹ ਬਣੂਗਾ ਜਿਆਨੇ ਬਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਤਾਂ ਅਜ ਕੋਈ ਹੋਰ ਨਾ ਭਰਿਓ ਜਿਨੇ ਕੋਈ ਭਰਤੇ ਮੇਰੇ ਹੱਥ ਬਣ ਕੇ ਰੱਖੀਏ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਂਗਾ ਕਿ ਟੁਕੜ ਮੈਂ ਆਪਦੇ ਪਿੰਡ ਦਾ ਕਰਾ ਲਈ ਨਿੱਤਾ ਕਹਿਣਗੇ ਤੂੰ ਪਹਿਲਾਂ ਆਪਣੇ ਪਿੰਡ ਕਰਾ ਹਾਲਾ ਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਹਿੰਦਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਗਾ ਕਿਉਂਕਿ ਇੱਥੋਂ ਤੱਕ ਆ ਗਿਆ ਮੈਂ ਸੋ ਆਪਣੀ ਮਿੱਟੀ ਚਾਹਣਾ ਆਪਣੇ ਲੋਕਾਂ ਚਾਹਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾ ਮਾਪੇ ਨਾ ਬੈਠੀ ਨੇ ਥੋੜੀ ਜਿਆਦਾ ਗੱਲ ਮੰਗਦੇ ਆ ਨਹੀਂ ਮੰਗਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਐ ਇਕੱਦੀ ਇਕੱਤੀ ਇਕੱਤੇ ਡੰਗ ਦੀ ਰੋਕ ਨੂੰ ਬੰਦ ਕਰਨੀ ਐ ਆਪ ਵੀ ਠੀਕ ਲੀ ਕੇ ਆ ਜਾਂਦੇ ਨੇ ਮੈਂ ਤੁਹਾਨੂੰ ਗੱਲ ਸੁਣਾਉਣਾ ਜਦੋਂ ਮੈਂ 14 'ਚ ਖੜਾ ਹੋਇਆ ਸਭੂਰ ਤੋਂ ਮੈਂ ਲੌਂਗਵਾਰ ਦੇ ਇੱਕ ਪਿੰਡ ਚ ਲੱਗ ਗਿਆ ਛੋਟਾ ਵੰਗੜ ਵਾ ਤੇ ਮੈਨੂੰ ਮਾਪੇ ਨਾ ਮਿਲਿਆ ਇਹਨੇ ਕਹਿੰਦੋ ਤੇਰੇ ਨਾਲ ਹੀ ਆ ਬੜਪੀਆ ਪੁੱਤ ਵੀ ਤੇਰੇ ਨਾਲ ਹੀ ਨੇ ਚੱਲ ਜੀ ਉਹ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਮੈਂ ਕਿਹਾ ਹਾਂ ਜੀ ਕੰਨੇ ਪੁੱਤ ਤੇਰੇ ਤਾਏ ਉਹਨਾਂ ਨੂੰ ਸਮਝਾ ਕੇ ਜਾਈ ਮੈਂ ਕਿਹਾ ਵੀ ਕੀ ਹੋ ਗਿਆ ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ ਉਹ ਗੈਸ ਦੇ ਸਿਲੰਡਰ ਨਾ ਬਣਨ ਇਹ ਕੀ ਹੁੰਦਾ ਕਹਿੰਦੇ ਪੁੱਤ ਮੀਨਾ ਰਹਿ ਗਿਆ ਵੋਟਾਂ ਚ ਉਹ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ ਉਥੇ ਕਥਾਵੇਂ ਲਾ ਲੈਣਗੇ ਉਥੇ ਜੱਲੂ ਸ਼ਰਾਬ ਖੁੱਲੀ ਫਿਰ ਜਦੋਂ ਤੇਰਤਾਏ ਹੋਰੀ ਪੀ ਕੇ ਡਿਗ ਪੈਂਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਦੇ ਛੱਡਣ ਨੂੰ ਕਨਿਕਾਰ ਮੂਰੀ ਆ ਕੇ ਤੇਰਤਾਏ ਹੋਰੋਂ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਨ ਤੇਰਤਾਏ ਹੋਰੋਂ ਕਹਿੰਦੀ ਗੈਸ ਦੇ ਸਿਲੰਡਰ ਨਾਲ ਬੰਨ ਬਾਕੀ ਕੁਝ ਜਿੱਤ ਜਾਏਗਾ ਮੈਂ ਜਿੱਤ ਰਿਹਾ ਆ ਤਾਂ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਹਾਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਹੀ ਘਰ ਦੇ ਸਿਲੰਡਰ ਨਾ ਬਣਿਓ ਉਹ ਕੋ 15 ਦਿਨਾਂ ਬਾਅਦ ਉੱਤਰ ਜੂਗੀ ਉਹ 20 ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗ ਪਿੰਡ ਦਾ ਬਾਜਪੀਸ਼ਤਾ ਆਵੇ ਰਹਿ ਜਾਂਦੇ ਨੇ ਚੰਗੇ ਬੰਦੇ ਨੂੰ ਚੁਣੋ ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲਓ ਚੰਗੇ ਪੜ੍ਹੇ ਲਿਖੇ ਮੁੰਡੇ ਬਾਹਰ ਪਿੱਛਾਓ ਸਿਸਟਮ ਦੇ ਗਾੜਾ ਘਟਣ ਦੀ ਲੋੜ ਨਹੀਂ ਆਜੇ ਖਵਾਰਾਂ ਬੜਪੜ ਕੇ ਗਾਣਾ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਵਿੱਚ ਬੜੋ ਸਿਸਟਮ ਤੇ ਯਾਰ ਹਿੱਸਾ ਬਣੂ ਸਿਸਟਮ ਦਾ ਹੋ ਕੋਣ ਕਰੂਗਾ ਕੋਣ ਨੇ ਤੇ ਕੁਛ ੜਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੜਾ ਝੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਸੇ ਅਫਸਰ ਆਉਣ ਲੱਗੇ ਨੇ ਆਪਣੇ ਪਿੰਡਾਂ ਚ ਜੇ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੋਈ ਨਾ ਕਹੀਂ ਚਲੋ ਚਲੀ ਜਾਂਦੇ ਕੰਮ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਕਿ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ 'ਚ ਇਹੀ ਮਜਾ ਹੈ ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹਦੇ 'ਚ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਇੱਕ ਦਾ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਜੋੜੋ ਕਿ ਆ ਤੇਰਾ ਵੀ ਮਾਨ ਸਰਕਾਰ ਪਿੰਡ 'ਚੋਂ ਨਹੀਂ ਹੋ ਵੱਧ ਕਰਾਂ ਪਰ ਪਿੰਡ ਦਾ ਇਹ ਵਿੱਚ ਭਲਾ ਹੈ ਜਦੋਂ ਇਧਰ ਪੰਚਾਇਤ ਕਹਿੰਦੀ ਆ ਜਿੱਧਰ ਪਰੇ ਖੜੀ ਹੈ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ठाਣੇ ਘੁੰਮੇ ਚੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਪੰਚਾਇਤਾਂ ਚ ਹੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਤੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੀ ਇੱਥੀ ਕਿ ਚੱਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਾਂ ਚੱਲ ਗੁਰਦੁਆਰਾ ਦਾ ਕੁੰਡਾ ਖੋਲੋ ਮੈਂ ਮਾਫ਼ ਕਰ ਦੂੰਗਾ ਐਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿੱਧੇ ਚੱਕ ਲੈਣਗੇ ਕਮਜ਼ੋਰੀ ਵੀ ਕੀਤੀ ਹੋਵੇ ਕੋਈ ਕੋਈ ਜ਼ੀਨ ਜ਼ਮਾਨ ਹੀ ਨਹੀਂ ਰਿਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣੀਏ ਤੁਹਾਡੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮੈਨੂੰ ਤਾਂ ਲੱਗਦਾ ਜੇ ਵਧੀਆ ਫੈਸਲਾ ਕਰਦਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ ਇਕਦਰੇ ਪਠਾਨਕੋਟ ਇਕਦਰੇ ਜਲੰਧਰ ਮੈਂ ਕਹੂੰਗਾ ਮੈਂ ਤਾਂ ਕੱਲ੍ਹ ਸਾਕੇ ਪਿੰਡ ਗਿਆ ਸੀ ਸਾਰੇ ਪਿੰਡਾਂ ਨੇ ਮੇਰੀ ਗੱਲ ਮੰਨ ਲਈ Yeah. <laughs>